ਦੋਸਤੋ, punjab ਸਮੇਤ ਪੂਰੇ ਭਾਰਤ ਦੇ ਇਤਿਹਾਸ ਦਾ ਇਕਲੌਤਾ ਇੱਕ ਖੁੰਖਾਰ ਪੁਲਿਸ ਅਫਸਰ, ਜਿਸ ਨੂੰ ਕੁਝ ਲੋਕਾਂ ਨੇ ਤਾਂ ਸੁਪਰ ਕੌਪ ਦਾ ਖਿਤਾਬ ਦਿੱਤਾ, ਪਰ ਉੱਥੇ ਹੀ ਬਹੁਤ ਵੱਡੀ ਗਿਣਤੀ ਉਹਨਾਂ ਲੋਕਾਂ ਦੀ ਵੀ ਹੈ ਜੋ ਉਸ ਨੂੰ punjab ਦਾ ਬੁੱਚੜ ਕਹਿ ਕੇ ਲਾਹਨਤਾਂ ਪਾਉਂਦੇ ਹਨ। ਅੱਜ ਅਸੀਂ ਗੱਲ ਕਰਾਂਗੇ punjab ਦੇ ਸਾਬਕਾ ਡੀਜੀਪੀ ਰਹੇ ਕੇਪੀਐਸ ਗਿੱਲ ਦੀ ਜ਼ਿੰਦਗੀ ਬਾਰੇ। ਕੇਪੀਐਸ ਗਿੱਲ, ਜਿਸ ਨੂੰ punjab ਦੀ ਸ਼ਾਂਤੀ ਦਾ ਰਖਵਾਲਾ ਕਹਿੰਦੇ ਹਨ, ਪਰ ਇਸ ਸ਼ਾਂਤੀ ਨੂੰ ਬਣਾਉਣ ਲਈ ਜੋ ਤਰੀਕਾ ਕੇਪੀਐਸ ਗਿੱਲ ਨੇ ਅਪਣਾਇਆ ਸੀ, ਉਸ ਬਾਰੇ ਸੁਣ ਕੇ ਇੱਕ ਵਾਰ ਤਾਂ ਰੂਹ ਕੰਬ ਜਾਂਦੀ ਹੈ। ਕੇਪੀਐਸ ਗਿੱਲ ਐਡਾ ਵੱਡਾ ਅਫਸਰ ਹੋਣ ਦੇ ਨਾਲ-ਨਾਲ ਰੰਗ ਰਲੀਆਂ ਮਨਾਉਣ ਦਾ ਕਿੰਨਾ ਸ਼ੌਕੀਨ ਸੀ। ਕਿਵੇਂ ਉਹ ਛੋਟੀ ਉਮਰ ਵਿੱਚ ਹੀ ਆਪਣੇ ਪਿਓ ਦੇ ਨਾਲ ਬੈਠ ਕੇ ਸ਼ਰਾਬ ਪੀਣ ਲੱਗਾ, ਜਿਸ ਦੀ ਪਾਰਟੀ ਵਿੱਚ ਰੋਜ਼ ਵੱਡੀਆਂ-ਵੱਡੀਆਂ ਬਾਲੀਵੁੱਡ ਹਸਤੀਆਂ ਬੁਲਾਈਆਂ ਜਾਂਦੀਆਂ ਸਨ। ਅੱਸੀ ਤੋਂ ਨੱਬੇ ਦੇ ਦਹਾਕੇ ਵਿੱਚ ਖਾੜਕੂਵਾਦ ਉੱਤੇ ਸਖਤ ਕਾਰਵਾਈ ਕਰਨ ਵਾਲੇ ਕੇਪੀਐਸ ਗਿੱਲ ਦੀ ਜ਼ਿੰਦਗੀ ਕਿਸੇ ਫਿਲਮ ਤੋਂ ਘੱਟ ਨਹੀਂ। ਕੇਪੀਐਸ ਗਿੱਲ ਆਪਣੇ ਰੰਗੀਨ ਮਿਜਾਜ ਅਤੇ ਆਪਣੀ ਕਰੂਰ ਸੁਭਾਅ ਦੇ ਕਾਰਨ ਸਾਰੀ ਜ਼ਿੰਦਗੀ ਹੀ ਚਰਚਾ ਦਾ ਵਿਸ਼ਾ ਬਣਿਆ ਰਿਹਾ। ਅੱਜ ਜਿਸ ਤਰੀਕੇ ਦੇ ਨਾਲ punjab ਕੇਪੀਐਸ ਗਿੱਲ ਦੇ ਦਿੱਤੇ ਜ਼ਖਮਾਂ ਨੂੰ ਯਾਦ ਕਰਦਾ ਹੈ, ਉਸੇ ਤਰੀਕੇ ਦੇ ਨਾਲ ਭਾਰਤ ਦਾ ਇੱਕ ਹੋਰ ਰਾਜ ਵੀ ਉਸ ਨੂੰ ਯਾਦ ਕਰਦਾ, ਜਿੱਥੇ ਜਾ ਕੇ ਸਭ ਤੋਂ ਪਹਿਲਾਂ ਕੇਪੀਐਸ ਗਿੱਲ ਨੇ ਮਨੁੱਖੀ ਅਧਿਕਾਰਾਂ ਦੀਆਂ ਧੱਜੀਆਂ ਉਡਾਈਆਂ ਸਨ। ਕੌਣ ਸੀ ਕੇਪੀਐਸ ਗਿੱਲ? ਅਜਿਹਾ ਉਸ ਨਾਲ ਕੀ ਕੁਝ ਵਾਪਰਿਆ ਕਿ ਉਹ ਇੰਨਾ ਬੇਰਹਿਮ ਬਣ ਗਿਆ? ਕੇਪੀਐਸ ਗਿੱਲ ਦੇ ਉੱਤੇ ਕਿਹੜੇ-ਕਿਹੜੇ ਧੱਬੇ ਲੱਗੇ ਜਿਨ੍ਹਾਂ ਕਾਰਨ ਉਸ ਨੂੰ ਬੁੱਚੜ ਕਿਹਾ ਜਾਂਦਾ ਹੈ, ਤੇ ਐਸੀ ਕਿਹੜੀ ਨਫ਼ਰਤ ਸੀ ਉਸ ਦੇ ਦਿਲ ਅੰਦਰ ਕਿ punjab ਦੇ ਬਹੁਤੇ ਪਿੰਡ ਅਜਿਹੇ ਬਣਾ ਦਿੱਤੇ ਜਿਨ੍ਹਾਂ ਵਿੱਚੋਂ ਕਈ-ਕਈ ਸਾਲ ਮੁੰਡਿਆਂ ਦੀਆਂ ਬਰਾਤਾਂ ਤੱਕ ਨਹੀਂ ਸੀ ਚੜ੍ਹੀਆਂ। ਕੇਪੀਐਸ ਗਿੱਲ ਦੀ ਜ਼ਿੰਦਗੀ ਦਾ ਅਸਲੀ ਸੱਚ ਤੁਹਾਡੇ ਨਾਲ ਅੱਜ ਸਾਂਝਾ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ ਅਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜੇਕਰ ਸ਼ੁਰੂਆਤੀ ਸਾਲਾਂ ਤੋਂ ਗੱਲ ਕਰੀਏ ਤਾਂ ਕੇਪੀਐਸ ਗਿੱਲ ਦਾ ਜਨਮ ਉਨੱਤੀ ਦਸੰਬਰ ਸਾਲ ਉੱਨੀ ਸੌ ਚੌਂਹਠ ਨੂੰ ਸਾਂਝੇ punjab ਦੇ ਲਾਹੌਰ ਜ਼ਿਲ੍ਹੇ ਵਿੱਚ ਹੋਇਆ ਸੀ। ਇਸ ਦਾ ਪੂਰਾ ਨਾਮ ਕੰਵਰਪਾਲ ਸਿੰਘ ਗਿੱਲ ਹੁੰਦਾ ਹੈ। ਇਸ ਦਾ ਪਿਤਾ ਰਾਜਪਾਲ ਸਿੰਘ ਗਿੱਲ ਅੰਗਰੇਜ਼ੀ ਸਰਕਾਰ ਵਿੱਚ ਸਿੰਚਾਈ ਵਿਭਾਗ ਵਿੱਚ ਇੱਕ ਸਿਵਲ ਇੰਜੀਨੀਅਰ ਸੀ। ਕੇਪੀਐਸ ਗਿੱਲ ਦਾ ਜੱਦੀ ਪਿੰਡ ਲੁਧਿਆਣੇ ਦੇ ਨੇੜੇ ਪੈਂਦਾ ਪਿੰਡ ਗਿੱਲ ਹੈ, ਪਰ ਉਸ ਦੇ ਜੰਮਣ ਵੇਲੇ ਉਸ ਦੇ ਪਿਓ ਦੀ ਤਾਇਨਾਤੀ ਲਾਹੌਰ ਵਿੱਚ ਹੋਈ ਸੀ, ਜਿਸ ਕਰਕੇ ਇਸ ਦਾ ਜਨਮ ਵੀ ਲਾਹੌਰ ਵਿੱਚ ਹੀ ਹੋਇਆ। ਪਰਿਵਾਰ ਵਿੱਚ ਉਸ ਦੀਆਂ ਦੋ ਭੈਣਾਂ ਤੇ ਇੱਕ ਛੋਟਾ ਭਰਾ ਵੀ ਸੀ। ਦੱਸਿਆ ਜਾਂਦਾ ਹੈ ਕਿ ਗਿੱਲ ਦੀ ਮਾਂ ਉਸ ਦੇ ਛੋਟੇ ਹੁੰਦਿਆਂ ਹੀ ਮਰ ਗਈ ਤੇ ਉਸ ਦੇ ਪਿਓ ਨੇ ਬਾਅਦ ਵਿੱਚ ਇੱਕ ਹੋਰ ਵਿਆਹ ਕਰਵਾ ਲਿਆ ਸੀ। ਸ਼ਾਇਦ ਉਸ ਦਾ ਪਿਤਾ ਆਪਣੇ ਪਹਿਲੇ ਬੱਚਿਆਂ ਤੋਂ ਦੂਰ ਰਹਿਣਾ ਚਾਹੁੰਦਾ ਸੀ। ਬਚਪਨ ਵਿੱਚ ਹੀ ਕੇਪੀਐਸ ਗਿੱਲ ਨੂੰ ਮਸੂਰੀ ਬੋਰਡਿੰਗ ਸਕੂਲ ਵਿੱਚ ਪੜ੍ਹਨ ਵਾਸਤੇ ਭੇਜ ਦਿੱਤਾ ਗਿਆ।
ਗਿੱਲ ਦਾ ਬਚਪਨ ਇਕੱਲੇ ਦਾ ਬੜੇ ਤੰਗ ਮਾਹੌਲ ਵਿੱਚ ਗੁਜ਼ਰਿਆ, ਜਿਸ ਕਾਰਨ ਉਸ ਦਾ ਸੁਭਾਅ ਸ਼ੁਰੂ ਤੋਂ ਹੀ ਥੋੜ੍ਹਾ ਚਿੜਚਿੜਾ ਹੋ ਗਿਆ। ਸਕੂਲ ਪੜ੍ਹਦਿਆਂ ਉਸ ਦਾ ਕੋਈ ਵੀ ਦੋਸਤ ਨਹੀਂ ਸੀ, ਹਰ ਵਕਤ ਉਹ ਇਕੱਲਾ ਰਹਿੰਦਾ। ਬਚਪਨ 'ਚ ਉਹ ਇੱਕ ਡਰਪੋਕ ਸੁਭਾਅ ਵਾਲਾ ਜਵਾਕ ਸੀ। ਸਕੂਲ ਖਤਮ ਕਰਕੇ ਕੇਪੀਐਸ ਗਿੱਲ ਸ਼ਿਮਲੇ ਦੇ ਬੀਐਮ ਕਾਲਜ ਵਿੱਚ ਦਾਖਲਾ ਲੈ ਲੈਂਦਾ ਏ ਤੇ ਉਦੋਂ ਹੀ ਸ਼ਰਾਬ ਪੀਣ ਦਾ ਆਦੀ ਹੋ ਜਾਂਦਾ। ਕਹਿੰਦੇ ਹਨ ਕਿ ਉਹ ਚੋਰੀ ਆਪਣੇ ਪਿਤਾ ਦੀ ਸ਼ਰਾਬ ਪੀ ਜਾਂਦਾ ਸੀ ਤੇ ਇੱਕ ਦਿਨ ਉਸ ਦਾ ਪਿਓ ਉਸ ਨੂੰ ਉੱਤੋਂ ਫੜ ਲੈਂਦਾ ਹੈ, ਜਿਸ ਤੋਂ ਬਾਅਦ ਦੋਵੇਂ ਪਿਓ ਪੁੱਤ ਇਕੱਠੇ ਬਹਿ ਕੇ ਸ਼ਰਾਬ ਪੀਂਦੇ ਸਨ। ਪਿਓ ਨੇ ਕਦੇ ਵੀ ਉਸ ਨੂੰ ਸ਼ਰਾਬ ਪੀਣ ਤੋਂ ਨਹੀਂ ਸੀ ਰੋਕਿਆ। ਜੇਕਰ ਪੁਲਿਸ ਦੀ ਜ਼ਿੰਦਗੀ ਬਾਰੇ ਗੱਲ ਕਰੀਏ ਤਾਂ ਕੁੰਵਰਪਾਲ ਸਿੰਘ ਗਿੱਲ ਨੇ ਉੱਨੀ ਸੌ ਅਠਵੰਜਾ ਦੇ ਵਿੱਚ ਪੁਲਿਸ ਦੀ ਨੌਕਰੀ ਸ਼ੁਰੂ ਕੀਤੀ। ਸਭ ਤੋਂ ਪਹਿਲਾਂ ਉਸ ਦੀ ਪੋਸਟਿੰਗ ਅਸਾਮ ਮੇਘਾਲਿਆ ਦੇ ਵਿੱਚ ਲਗਾਈ ਗਈ। ਗਿੱਲ ਨੇ ਆਪਣੀ ਜ਼ਿੰਦਗੀ ਦੇ ਅਠਾਈ ਸਾਲ ਭਾਰਤ ਦੇ ਇਹਨਾਂ ਪੂਰਬੀ ਰਾਜਾਂ ਵਿੱਚ ਹੀ ਨੌਕਰੀ ਕਰਕੇ ਬਿਤਾਏ, ਪਰ ਇਹਨਾਂ ਅਠਾਈ ਸਾਲਾਂ ਵਿੱਚ ਉੱਥੇ ਰਹਿੰਦਿਆਂ ਵੀ ਬਹੁਤ ਸਾਰੇ ਵਿਵਾਦ ਉਸ ਦੇ ਨਾਲ ਜੁੜੇ। ਉਹਨਾਂ ਦਿਨਾਂ ਵਿੱਚ ਅਸਾਮ ਵਿੱਚ ਵੀ ਬਹੁਤ ਵੱਡੇ ਅੰਦੋਲਨ ਚੱਲ ਰਹੇ ਸਨ। ਲੋਕ ਸੜਕਾਂ ਤੇ ਉਤਰ ਕੇ ਰੋਸ ਮੁਜ਼ਾਹਰੇ ਕਰ ਰਹੇ ਸਨ, ਪਰ ਕੇਪੀਐਸ ਗਿੱਲ ਨੇ ਅਸਾਮ ਦੇ ਲੋਕਾਂ ਉੱਤੇ ਅਜਿਹੀ ਸਖਤ ਕਾਰਵਾਈ ਕੀਤੀ ਕਿ ਅੱਜ ਵੀ ਅਸਾਮ ਦੇ ਲੋਕ ਉਸ ਨੂੰ ਇੱਕ ਕਰੂਰ ਅਤੇ ਜ਼ਾਲਮ ਪੁਲਿਸ ਅਫਸਰ ਦੇ ਰੂਪ ਵਿੱਚ ਵੇਖਦੇ ਹਨ। ਕੇਪੀਐਸ ਗਿੱਲ ਨੇ ਅਸਾਮ ਦੇ ਇਸ ਅੰਦੋਲਨ ਨੂੰ ਸਖਤੀ ਦੇ ਨਾਲ ਲਤਾੜਨਾ ਚਾਹਿਆ, ਜਿਸ ਵਿੱਚ ਬਹੁਤ ਸਾਰੇ ਆਮ ਲੋਕਾਂ ਨੂੰ ਵੀ ਆਪਣੀ ਜਾਨ ਗਵਾਉਣੀ ਪਈ ਸੀ। ਅਸਾਮ ਤੋਂ ਬਾਅਦ ਕੇਪੀਐਸ ਗਿੱਲ ਦੀ ਤਾਇਨਾਤੀ punjab ਵਿੱਚ ਹੁੰਦੀ ਹੈ। ਉਸ ਵਕਤ punjab ਵਿੱਚ ਵੀ ਖਾੜਕੂਵਾਦ ਦਾ ਦੌਰ ਚੱਲ ਰਿਹਾ ਸੀ, ਜਿਸ ਨੂੰ ਰੋਕਣ ਵਾਸਤੇ ਕੇਪੀਐਸ ਗਿੱਲ ਨੇ ਉਹ ਕਦਮ ਚੁੱਕੇ ਜਿਸ ਨਾਲ ਬਹੁਤ ਸਾਰੇ ਬੇਗੁਨਾਹਾਂ ਨੂੰ ਵੀ ਆਪਣੀਆਂ ਜਾਨਾਂ ਗਵਾਉਣੀਆਂ ਪਈਆਂ। ਕੇਪੀਐਸ ਗਿੱਲ ਅਕਸਰ ਕਹਿੰਦਾ ਹੁੰਦਾ ਸੀ ਕਿ ਜੇ ਖਾੜਕੂਵਾਦ ਦੇ ਖਾਤਮੇ ਵਿੱਚ ਇੱਕ ਵੀ ਬੇਗੁਨਾਹ ਨਾ ਮਰੇ ਤਾਂ ਅਜਿਹਾ ਕਦੇ ਹੋ ਨਹੀਂ ਸਕਦਾ। ਇਸ ਵਿੱਚ ਬੇਗੁਨਾਹਾਂ ਦੀ ਬਲੀ ਤਾਂ ਲਾਜ਼ਮੀ ਹੀ ਹੈ। ਕੇਪੀਐਸ ਗਿੱਲ ਦੇ ਅਹੁਦਾ ਸੰਭਾਲਦਿਆਂ ਹੀ ਪੁਲਿਸ ਨੂੰ ਖੁੱਲ੍ਹੇ ਅਧਿਕਾਰ ਦੇ ਦਿੱਤੇ ਗਏ, ਜਿਸ ਦੇ ਨਤੀਜਨ ਜਿੱਥੇ ਕੁਝ ਚੰਗੇ ਅਫਸਰ ਵੀ punjab ਵਿੱਚ ਸਨ, ਪਰ ਉਹਨਾਂ ਉੱਤੇ ਜ਼ਿਆਦਾ ਭਾਰੀ ਉਹ ਪੈ ਗਏ ਜੋ ਜਲਦੀ ਤੋਂ ਜਲਦੀ ਤਰੱਕੀਆਂ ਚਾਹੁੰਦੇ ਸਨ ਤੇ ਅਮੀਰ ਹੋਣਾ ਚਾਹੁੰਦੇ ਸਨ। ਖਾੜਕੂਆਂ ਉੱਤੇ ਵੱਡੇ ਵੱਡੇ ਇਨਾਮ ਰੱਖ ਦਿੱਤੇ ਗਏ। ਜੇ ਕਿਤੇ ਖਾੜਕੂ ਆਪ ਨਹੀਂ ਸੀ ਲੱਭਦਾ ਤਾਂ ਉਸਦਾ ਪੂਰਾ ਪਰਿਵਾਰ, ਸਾਰੇ ਰਿਸ਼ਤੇਦਾਰ ਚੁੱਕ ਲਏ ਜਾਂਦੇ ਸਨ। ਸਾਲ ਉੱਨੀ ਸੌ ਅਠਾਸੀ ਦੇ ਵਿੱਚ ਸ੍ਰੀ ਹਰਿਮੰਦਰ ਸਾਹਿਬ ਵਿੱਚ ਦੁਬਾਰਾ ਇੱਕ ਆਪਰੇਸ਼ਨ ਬਲੈਕ ਥੰਡਰ ਟੂ ਨੂੰ ਅੰਜਾਮ ਦਿੱਤਾ ਗਿਆ, ਜਿਸ ਵਿੱਚ ਖਾੜਕੂਆਂ ਦੇ ਨਾਲ-ਨਾਲ ਬਹੁਤ ਸਾਰੇ ਆਮ ਲੋਕਾਂ ਦੀਆਂ ਵੀ ਜਾਨਾਂ ਗਈਆਂ। ਕੇਪੀਐਸ ਗਿੱਲ ਦੀ punjab ਵਿੱਚ ਤਾਇਨਾਤੀ ਦੇ ਦੌਰਾਨ ਹਜ਼ਾਰਾਂ ਐਨਕਾਊਂਟਰ ਹੋਏ, ਬਹੁਤ ਸਾਰੇ ਬੇਗੁਨਾਹਾਂ ਨੂੰ ਵੀ ਖਾੜਕੂ ਕਹਿ ਕੇ ਮਾਰ ਦਿੱਤਾ ਗਿਆ। ਇਹੀ ਕਾਰਨ ਸੀ ਕਿ punjab ਵਿੱਚ ਖਾਸ ਕਰਕੇ ਮਾਝੇ ਦੇ ਅੰਮ੍ਰਿਤਸਰ ਅਤੇ ਗੁਰਦਾਸਪੁਰ ਜ਼ਿਲ੍ਹਿਆਂ ਦੇ ਵਿੱਚ ਬਹੁਤ ਸਾਰੇ ਪਿੰਡ ਅਜਿਹੇ ਬਣ ਗਏ ਸਨ ਜਿੱਥੇ ਕਈ-ਕਈ ਸਾਲਾਂ ਤੱਕ ਨੌਜਵਾਨਾਂ ਦੀਆਂ ਬਰਾਤਾਂ ਨਹੀਂ ਸਨ ਚੜ੍ਹੀਆਂ, ਕਿਉਂਕਿ ਪਿੰਡ ਦੇ ਸਾਰੇ ਮੁੱਛ-ਫੁੱਟ ਗੱਭਰੂ ਤਾਂ ਐਨਕਾਊਂਟਰ ਵਿੱਚ ਮਾਰ ਦਿੱਤੇ ਗਏ।
Punjab ਤੋਂ ਰਾਜਸਥਾਨ ਜਾਣ ਵਾਲੀਆਂ ਨਹਿਰਾਂ ਵਿੱਚ ਪਾਣੀ ਦੀ ਥਾਂ ਖੂਨ ਵਗਦਾ ਹੁੰਦਾ ਸੀ ਤੇ ਲਾਸ਼ਾਂ ਰੁੜ੍ਹ ਕੇ ਰਾਜਸਥਾਨ ਪਹੁੰਚ ਜਾਂਦੀਆਂ ਸਨ। ਸਾਲ ਉੱਨੀ ਸੌ ਪਚਾਨਵੇਂ ਦੇ ਵਿੱਚ ਕੇਪੀਐਸ ਗਿੱਲ ਪੁਲਿਸ ਮਹਿਕਮੇ ਵਿੱਚੋਂ ਰਿਟਾਇਰ ਹੋ ਗਿਆ। ਸਾਲ ਦੋ ਹਜ਼ਾਰ ਦੋ ਦੇ ਵਿੱਚ ਰਿਟਾਇਰਮੈਂਟ ਤੋਂ ਬਾਅਦ ਵੀ ਗੁਜਰਾਤ ਵਿੱਚ ਨਰਿੰਦਰ ਮੋਦੀ ਦੀ ਸਰਕਾਰ ਨੇ ਕੇਪੀਐਸ ਗਿੱਲ ਨੂੰ ਦੰਗੇ ਰੋਕਣ ਲਈ ਸੁਰੱਖਿਆ ਸਲਾਹਕਾਰ ਨਿਯੁਕਤ ਕੀਤਾ ਸੀ। ਕੇਪੀਐਸ ਗਿੱਲ ਨੂੰ ਭਾਰਤੀ ਹਾਕੀ ਸੰਘ ਦਾ ਮੁਖੀ ਵੀ ਬਣਾਇਆ ਗਿਆ, ਪਰ ਇਸ ਦੇ ਨਾਲ ਵੀ ਉਹ ਵਿਵਾਦਾਂ ਵਿੱਚ ਆਇਆ ਜਦੋਂ ਉਸ ਦੇ ਮੁਖੀ ਹੁੰਦਿਆਂ ਭਾਰਤੀ ਹਾਕੀ ਟੀਮ ਓਲੰਪਿਕ ਲਈ ਕੁਆਲੀਫਾਈ ਹੀ ਨਹੀਂ ਕਰ ਸਕੀ, ਕਿਉਂਕਿ ਉਸ ਵਕਤ ਭਾਰਤੀ ਹਾਕੀ ਸੰਘ ਤੇ ਭ੍ਰਿਸ਼ਟਾਚਾਰ ਦੇ ਆਰੋਪ ਲੱਗੇ ਸਨ। ਇੰਨਾ ਹੀ ਨਹੀਂ, ਕੇਪੀਐਸ ਗਿੱਲ ਨੇ ਇੱਕ ਮਹਿਲਾ ਆਈਏਐਸ ਰੂਪਨ ਦਿਓਲ ਬਜਾਜ ਦੇ ਨਾਲ ਇੱਕ ਪਾਰਟੀ ਦੇ ਵਿੱਚ ਬਦਤਮੀਜ਼ੀ ਕੀਤੀ। ਬੇਸ਼ੱਕ ਕੇਪੀਐਸ ਗਿੱਲ ਉਦੋਂ ਪੂਰੇ punjab ਦਾ ਮਾਲਕ ਹੁੰਦਾ, ਪਰ ਫਿਰ ਵੀ ਉਹ ਵਰਿਸ਼ਠ ਆਈਏਐਸ ਮਿਸਿਜ ਬਜਾਜ ਇਸ ਦੇ ਵਿਰੁੱਧ ਅਦਾਲਤ ਤੱਕ ਪਹੁੰਚੀ ਤੇ ਇਸ ਮਾਮਲੇ ਵਿੱਚ ਕੇਪੀਐਸ ਗਿੱਲ ਨੂੰ ਸਜ਼ਾ ਵੀ ਸੁਣਾਈ ਗਈ ਸੀ। ਕੇਪੀਐਸ ਗਿੱਲ ਉੱਤੇ ਮਨੁੱਖੀ ਅਧਿਕਾਰ ਉਲੰਘਣ ਦੇ ਕਈ ਇਲਜ਼ਾਮ ਤਾਂ ਉਮਰ ਭਰ ਹੀ ਲੱਗਦੇ ਰਹੇ। ਕੇਪੀਐਸ ਗਿੱਲ ਨੂੰ ਸੁਪਰ ਕਾਪ ਦੀ ਉਪਾਧੀ ਉਸ ਵੇਲੇ ਦੇ ਕੁਝ ਮੀਡੀਆ ਅਦਾਰਿਆਂ ਵੱਲੋਂ ਦਿੱਤੀ ਗਈ ਸੀ। ਅਖਬਾਰਾਂ ਵਿੱਚ ਉਸ ਦੇ ਨਾਮ ਦੇ ਅੱਗੇ ਸੁਪਰ ਕਾਪ ਲਿਖਿਆ ਛਪਿਆ ਹੁੰਦਾ ਸੀ। ਅਖੀਰ ਫਿਰ ਛੱਬੀ ਮਈ ਸਾਲ ਦੋ ਹਜ਼ਾਰ ਸਤਾਰਾਂ ਨੂੰ ਕੇਪੀਐਸ ਗਿੱਲ ਦੀ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋ ਗਈ। ਸੋ ਦੋਸਤੋ, ਇਹ ਸੀ ਪੂਰੀ ਅਸਲੀਅਤ punjab ਦਾ ਬੁੱਚੜ ਕਹੇ ਜਾਂਦੇ ਕੇਪੀਐਸ ਗਿੱਲ ਦੀ ਜ਼ਿੰਦਗੀ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।